ਇਹ ਗੱਲ ਪੱਕੀ ਹੈ, ਗਰੰਟੀ ਇਸ ਗੱਲ ਦੀ। ਜਿਹੜਾ ਤਨੋਂ ਮਨੋਂ ਸੇਵਾ ਕਰਦਾ ਹੈ, ਸੇਵਾ ਕੁਝ ਲੁਕਿਆ ਨਹੀਂ ਰਹਿਣ ਦਿੰਦੀ। ਸੇਵਾ ਕੀਤਿਆਂ ਬਹੁਤ ਵੱਡੀਆਂ ਵੱਡੀਆਂ ਬਖਸ਼ਿਸ਼ਾਂ ਗੁਰੂ ਦੇ ਦਰ ਤੋਂ ਮਿਲ ਜਾਂਦੀਆਂ ਨੇ। ਝਾੜੂ ਜਿਹੜਾ ਆਪਾਂ ਫੇਰਦੇ ਹਾਂ ਜਾਂ ਦਰਬਾਰ ਦੀ ਸੇਵਾ ਕਰਦੇ, ਜਾਂਦੇ ਜਾਂਦੇ ਚਾਦਰਾਂ ਹੀ ਸਿੱਧੀਆਂ ਕਰ ਜਾਂਦੇ, ਇਹ ਵੀ ਵੱਡੀ ਸੇਵਾ ਹੈ, ਮਹਾਨ ਸੇਵਾ ਹੈ। ਕਿਤੇ ਕੋਈ ਪੱਤਲ ਡਿੱਗੀ ਹੋਈ ਆ, ਉਹ ਚੱਕ ਕਰਕੇ ਆਪਾਂ ਸਾਧ ਸੰਗ ਕੂੜੇਦਾਨ ਵਿੱਚ ਪਾ ਦਿੰਦੇ ਹਾਂ। ਕਿਤੇ ਪੱਤੇ ਖਿਲਰੇ ਆ, ਭਾਵੇਂ ਦੋ ਹੀ ਪੱਤੇ ਜਾਂਦੇ ਜਾਂਦੇ ਸੁੱਟ ਜਾਂਦੇ ਆ, ਇਹ ਵੀ ਸੇਵਾ ਹੀ ਹੈ ਇੱਕ। ਉਹ ਸੇਵਾ ਦੇ ਵਿੱਚ ਹਾਜ਼ਰੀ ਲੱਗ ਜਾਂਦੀ ਆ। ਕਿਸੇ ਮਨੁੱਖ ਨੇ ਨਾ ਬੜਾ ਪਿਆਰਾ ਇੱਕ ਪ੍ਰਸ਼ਨ ਕਿਹਾ। ਉਹ ਕਹਿੰਦੇ, ਭਾਈ ਸਾਹਿਬ ਤੁਸੀਂ ਸੇਵਾ ਦੀ ਮਹਾਨਤਾ ਦੀ ਗੱਲ ਕਰਦੇ ਹੋ ਵੀ ਝਾੜੂ ਫੇਰਨਾ ਚਾਹੀਦਾ ਹੈ, ਭਾਂਡੇ ਮਾਂਜਣੇ ਚਾਹੀਦੇ ਹੈ, ਹੋਰ ਜਿਹੜੀ ਸੇਵਾ ਦਰੀਆਂ ਝਾੜਨ ਦੀ ਸੇਵਾ, ਹੋਰ ਸੇਵਾ। ਉਹਨੇ ਗੱਲ ਬੜੀ ਪਿਆਰੀ ਕਹੀ ਸੀ। ਉਹ ਕਹਿਣ ਲੱਗਾ ਵੀ ਭਾਂਡੇ ਤਾਂ ਲੋਕ ਹੋਟਲਾਂ ਵਿੱਚ ਵੀ ਮਾਂਜਦੇ ਹੈਗੇ ਆ, ਝਾੜੂ ਤਾਂ ਸਵੇਰੇ ਸਵੇਰੇ ਕਈ ਲੋਕ ਸੜਕਾਂ 'ਤੇ ਵੀ ਲਾਉਂਦੇ ਹੈਗੇ ਆ, ਜਿਨ੍ਹਾਂ ਨੂੰ ਉਹਨਾਂ ਦੀ ਸੇਵਾ ਨਿਯਤ ਕਰ ਦਿੱਤੀ ਜਾਂਦੀ ਹੈ, ਤਨਖਾਹ ਮਿਲਦੀ ਆ। ਤੇ ਫਰਕ ਕੀ ਹੋਇਆ? ਕਹਿੰਦੇ ਗੁਰੂ ਘਰ ਵਿੱਚ ਝਾੜੂ ਲਾਉਣਾ ਤੇ ਉੱਥੇ ਝਾੜੂ ਵੀ ਲੱਗ ਰਿਹਾ ਹੈ, ਗੁਰੂ ਘਰ ਵਿੱਚ ਵੀ ਭਾਂਡੇ ਧੋਤੇ ਜਾ ਰਹੇ ਆ ਤੇ ਉੱਥੇ ਹੋਟਲ ਵਿੱਚ ਵੀ ਭਾਂਡੇ ਧੋਤੇ ਜਾ ਰਹੇ ਆ। ਇੱਥੇ ਵੀ ਆਪਾਂ ਚਾਦਰਾਂ ਸਿੱਧੀਆਂ ਕਰਨ ਦੀ ਗੱਲ ਕਰਦੇ ਹਾਂ, ਉੱਥੇ ਵੀ ਚਾਦਰਾਂ ਕਈ ਲੋਕ ਵਿਛਾਉਂਦੇ ਆ, ਵੀ ਕੰਮ ਤਾਂ ਉਹ ਵੀ ਇੱਦਾਂ ਦਾ ਹੀ ਕਰਦੇ ਆ। ਇੱਥੇ ਆਪਾਂ ਜੋੜੇ ਝਾੜਨ ਦੀ ਗੱਲ ਕਰਦੇ ਹਾਂ, ਕਈ ਕਿੰਨਾ ਕਿੰਨਾ ਸਮਾਂ ਸਾਧ ਸੰਗ ਜੋੜਿਆਂ ਵਿੱਚ ਹੀ ਬੈਠੇ ਰਹਿੰਦੇ ਆ। ਵੱਡੀ ਦੁਕਾਨ ਦੇ ਵਿੱਚ ਵੀ ਉਹ ਤੇ ਆਪਣੇ ਹੱਥਾਂ ਨਾਲ ਲੋਕਾਂ ਨੂੰ ਜੋੜੇ ਪਵਾਉਂਦੇ ਆ। ਕਹਿੰਦੇ ਫਰਕ ਕੀ ਹੋਇਆ ਫਿਰ ਦੱਸੋ? ਉਹ ਸਾਧ ਸੰਗਤ ਉਸ ਮਨੁੱਖ ਨੂੰ ਇਹੀ ਮੈਂ ਉੱਤਰ ਦੇ ਸਕਿਆ ਵੀ ਭਾਈ ਜਿਹੜੀ ਗੁਰੂ ਘਰ ਸੇਵਾ ਕਰਨੀ, ਉਹ ਸੇਵਾ 'ਚ ਬੜਾ ਅੰਤਰ ਹੈ। ਉੱਥੇ ਸਿਰਫ ਆਪਾਂ ਸਰੀਰਕ ਕਰਮ ਹੀ ਕਰਦੇ ਹਾਂ, ਝਾੜੂ ਫੇਰਨਾ, ਉਹਦੀ ਤਨਖਾਹ ਮਿਲ ਜਾਂਦੀ ਆ। ਕਿਤੇ ਹੋਟਲ ਵਿੱਚ ਕੋਈ ਭਾਂਡੇ ਮਾਂਜਦਾ, ਉਹਦੀ ਤਨਖਾਹ ਉਹਨੂੰ ਮਹੀਨੇ ਬਾਅਦ ਮਿਲ ਜਾਂਦੀ ਹੈ। ਪਰ ਉੱਥੇ ਸ਼ੁਭ ਕਰਮ ਕੋਈ ਨਹੀਂ ਹੋ ਰਿਹਾ ਹੈਗਾ। ਜ਼ਰੂਰੀ ਥੋੜ੍ਹੀ ਹੈ ਕਿ ਜਿਹੜਾ ਹੋਟਲ ਵਿੱਚ ਝਾੜੂ ਲਾ ਰਿਹਾ ਹੈ, ਹੋਟਲ ਵਿੱਚ ਭਾਂਡੇ ਮਾਂਜ ਰਿਹਾ ਹੈ, ਉਹ ਸੱਚੀ ਮਨੁੱਖ ਅੰਦਰੋਂ ਵੀ ਕੋਈ ਭਾਵਨਾ ਵਾਲਾ ਹੋਏਗਾ। ਉੱਥੇ ਸਰੀਰਕ ਤੌਰ 'ਤੇ ਕਰਮ ਜ਼ਰੂਰ ਕੀਤੇ ਜਾ ਰਹੇ ਆ, ਪਰ ਇੱਥੇ ਜਿਹੜਾ ਝਾੜੂ ਫੇਰਨਾ ਉਹ ਇਕੱਲਾ ਸਰੀਰਕ ਕਰਮ ਨਹੀਂ ਹੈ, ਉਹ ਸ਼ੁਭ ਕਰਮ ਹੀ ਬਣ ਜਾਂਦਾ ਨਾਲ ਫਿਰ। ਹੁਣ ਜਿਹਨੇ ਗੁਰੂ ਘਰ ਸੇਵਾ ਕਰਨੀ ਹੈ ਜੀ, ਆਸਾ ਜੀ ਦੀ ਵਾਰ ਦਾ ਬਚਨ ਹੈ, ਸੇਵ ਕੀਤੀ ਸੰਤੋਖੀ। ਵੀ ਸੰਤੋਖੀ ਬੰਦਿਆਂ ਨੇ ਜਦੋਂ ਪਰਮਾਤਮਾ ਨੂੰ ਚੇਤੇ ਕੀਤਾ, ਮਾਲਕ ਦੇ ਚਰਨਾਂ ਦੇ ਨਾਲ ਜੁੜੇ, ਇੱਕ ਪਰਮਾਤਮਾ ਨੂੰ ਧਿਆਇਆ, ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੱਗੇ ਸੁਣੋ, ਜਿਹੜਾ ਗੁਰੂ ਘਰ ਸੇਵਾ ਕਰਦਾ ਫਿਰ ਮੰਦੇ ਪਾਸੇ ਪੈਰ ਨਹੀਂ ਜਾਂਦੇ ਉਹਦੇ। ਬਾਹਰ ਦਾ ਝਾੜੂ ਫੇਰਨ ਵਾਲਾ ਤੇ ਜਿਸ ਪਾਸੇ ਮਰਜ਼ੀ ਜਾ ਸਕਦਾ ਹੈ, ਬਾਹਰ ਦੇ ਹੋਟਲਾਂ ਵਿੱਚ ਸੇਵਾ ਕਰਨ ਵਾਲਾ ਤੇ ਪਤਾ ਨਹੀਂ ਉਹ ਕਿੱਦਾਂ ਦਾ ਹੋਵੇ, ਪਰ ਮਹਾਰਾਜ ਕਹਿੰਦੇ ਜਿਹੜਾ ਗੁਰੂ ਦਾ ਸੇਵਾਦਾਰ ਬਣ ਜਾਂਦਾ ਹੈ, ਗੁਰੂ ਫਿਰ ਮਾੜੇ ਪਾਸੇ ਪੈਰ ਨਹੀਂ ਪੱਟਣ ਦਿੰਦਾ, ਆਪਣੇ ਗੁਰਸਿੱਖਾਂ ਨੂੰ, ਪਿਆਰਿਆਂ ਨੂੰ ਰੋਕ ਲੈਂਦਾ।
ਆਸਾ ਜੀ ਦੀ ਵਾਰ ਦੀ ਬਾਣੀ, ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ, ਉਹਨੇ ਮੰਦੇ ਪੈਰ ਨਾ ਰੱਖਿਓ, ਕਰ ਸੋ ਕ੍ਰਿਤ ਧਰਮ ਕਮਾਇਆ। ਉਹਨੇ ਦੁਨੀਆ ਤੋੜੇ ਬੰਧਨਾ। ਗੁਰੂ ਘਰ ਝਾੜੂ ਫੇਰਨ ਵਾਲੇ ਨੇ, ਗੁਰੂ ਘਰ ਸੇਵਾ ਕਰਨ ਵਾਲੇ ਨੇ, ਭਾਂਡੇ ਮਾਂਜਣ ਵਾਲੇ ਨੇ, ਚਾਦਰਾਂ ਸਿੱਧੀਆਂ ਕਰਨ ਵਾਲੇ ਨੇ, ਜੋੜਿਆਂ ਦੀ ਸੇਵਾ ਕਰਨ ਵਾਲੇ ਨੇ, ਮਹਾਰਾਜ ਕਹਿੰਦੇ ਫਿਰ ਮੰਦੇ ਪਾਸੇ ਨਹੀਂ ਪੈਰ ਰੱਖਦਾ ਜੀ ਉਹ। ਗੁਰੂ ਐਸੀ ਕਿਰਪਾ ਕਰਦਾ, ਗੁਰੂ ਐਸੀ ਮਿਹਰ ਕਰਦਾ। ਸੋ ਮਹਾਰਾਜ ਕਹਿੰਦੇ ਉਹਨੇ ਮੰਦੇ ਪੈਰ ਨਾ ਰੱਖਿਓ, ਕਰ ਸੋ ਕ੍ਰਿਤ ਧਰਮ ਕਮਾਇਆ, ਉਹਨੀ ਦੁਨੀਆ ਤੋੜੇ ਬੰਧਨਾ। ਸਤਿਗੁਰੂ ਜੀ ਕੀ ਕਰਦੇ ਆ ਕਿ ਜਿਹੜੀ ਮਾਇਆ ਦੇ ਮੋਹ ਦੇ ਬੰਧਨ ਹੈ, ਉਹ ਤੋਂ ਵੀ ਸਾਨੂੰ ਮੁਕਤ ਕਰਦੇ ਆ ਨਾਲ। ਹੁਣ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨੇ